ਆਹ ਦੇਖ ਸਕਦੇ ਹੋ ਤੁਸੀਂ ਹਰਸ਼
ਮੈਨੂੰ ਕੀ ਕਹੀ ਜਾਂਦੇ ਸੁਣਦਾ ਨਹੀਂ ਤੈਨੂੰ?
ਤੇ ਸ਼ੁਭਦੀਪ ਤੇ ਜਸਨੂਰ ਆ ਚਲਾ ਰਹੇ ਨੇ ਹਾਰਮੋਨੀਅਮ।
ਹਾਰਮੋਨੀਅਮ, ਹਾਰਮੋਨੀਅਮ ਸਿਖਾਉਣੇ ਆ ਮੈਂ ਇਹਨਾਂ ਨੂੰ। ਪੁੱਤ ਇੱਥੇ ਬਹਿ ਕੇ ਸਿੱਖੋ।
ਆਪ ਨੂੰ ਉਹਦਾ ਤੈਨੂੰ ਆਪ ਨੂੰ ਉਹਦਾ।
ਹੋਰ ਤੁਸੀਂ ਭਾਵੇਂ ਸਿੱਖ ਲਓ ਮੇਰੇ ਤੋਂ ਤਾਂ।
ਅੱਛਾ
ਇਹ ਤਾਂ ਪਸ਼ੂਆਂ ਵਾਂਗੂ ਚਲਾਉਂਦਾ ਆਏ ਪੁੱਤ, ਆਏ ਕਰਕੇ ਖੜ ਜਾ।
ਜੱਸੂ ਚਲਾ ਪੁੱਤ,
ਲੈ ਤੁਸੀਂ ਇਹਨਾਂ ਤੋਂ ਟਿਊਸ਼ਨ ਲੈ ਲੈ। ਚੰਗਾ ਚੰਗਾ,
ਜੱਸੂ ਚਲਾਓ ਪੁੱਤ, ਵਜਾਓ ਵੀ ਇਹਨੂੰ ਮਾੜਾ ਮੋਟਾ।
ਮਿਊਜ਼ਿਕ ਕਲਾਸ ਲਾਵਾਂਗੇ ਮੈਂ।
ਆ ਤੂੰ ਪਰਾਂ ਹੋ ਜਾ ਕਹਿੰਦਾ।
ਓਹ ਆ ਸਾਰੇ ਗਾਮਾ ਸਾਰੇ ਜੋ ਤੂੰ ਐ ਕਰ ਪੁੱਤ, ਸਾਰੇ
ਇੱਕ ਜਣਾ ਦਾ ਫਾਰਾ ਉਹ ਕਰਦਾਗਾ, ਇੱਕ ਜਣਾ ਚਲਾ। ਲੈ ਲੈ ਲੈ, ਦੇਖੀ ਦੇਖੀ ਬੋਲਾ ਵਾਂਗੂ। ਕਦੇ ਨਾ ਹੋਵੇ ਮੇਰੀ ਰਿਆਜ਼ ਨੂੰ ਵੀ ਨਹੀਂ ਛੱਡੋ ਤੁਸੀਂ, ਤੋੜ ਕੇ ਛੱਡ ਦੋ ਉਹਨੂੰ।
ਸਾਰੇ ਗਾਮਾ ਇੱਧਰ ਸਿੰਗਰ
ਆਪ ਹੀ ਚਲਾਉਣ ਵਾਲੇ ਉਰੇ ਕਲਾਕਾਰ ਬਣਨਗੇ ਦੋਨੇ ਮੇਰੇ ਭਤੀਜੇ। ਐ ਚਾਚੇ ਵਾਂਗੂ ਚਲਾਇਆ ਕਰਾਂਗੇ ਅਸੀਂ ਵਾਜਾ। ਚੱਲ ਚੱਲ ਪੁੱਤ ਚਲਾ ਫਿਰ।
ਸਾਰੇ ਗਾਮਾ ਇੱਧਰ ਸਾਰੇ ਆ ਗਾਉਂਦਾ ਜੋਤ ਗਾਉਂਦਾ ਸਾਰੇ ਗਾ।
ਜੱਸੂ ਕਹੇ ਸਾਰੇ ਗਾਵਾਂ ਸਰਗਮਾ ਕਰ ਪੁੱਤ। ਹੈਂ ਲੈ ਦੇਖੀ ਬੋਲਾ ਵਾਂਗੂ ਲੱਗ ਰਿਹਾ ਹੈਗਾ।
ਇਹ ਜੋਤ ਤਾਂ ਸੁਣ ਲਓ ਸਾਰੇ ਗਾਮਾ ਸੁਣਾ ਪੁੱਤ
ਜੋਤ ਲੈ ਜੋਤ ਕਹੀ ਵੇ ਸਾਰੇ ਗਾਮਾ ਪਾ ਦਾ ਨੀ ਸਾ ਕਹਿ।
ਗਾਈ ਸਾਰੇ ਗਾਮਾ ਪਾ ਦੀ ਨੀ ਸਾ ਸਾਰੇ ਗਾਮਾ।
ਆਏ ਬੋਲਾ ਵਾਂਗੂ ਨਾ ਕਰ, ਸਾਰੇ ਗਾਮਾ ਪਾ ਦਾ ਨੀ ਸਾ। ਉਹਦਾ ਇਹ ਮੈਨੂੰ ਆਉਂਦਾ ਕੱਪੜ ਦੇਖੀ
ਆ ਤਾਂ ਮੈਂ ਜਾਣ ਕੇ ਨਹੀਂ ਗਾਉਂਦੀ।
ਆ ਖਰਾਬ ਨਾ ਕਰਦੇ। ਆ ਲੋ ਵੀ ਧੁੱਪ 'ਚ ਬੈਠੇ ਨੇ, ਫਨ ਟਾਈਮ ਕਰ ਰਹੇ ਨੇ। ਆਦੀ ਮੰਮੀ ਨਾਲ ਜੱਸੂ ਤੇ ਸ਼ੁਭਦੀਪ।
ਆਹ ਚਾਬੀ ਕਾਹਦੀ ਆ?
ਮੈਂ ਕਿਹਾ ਜੱਸੂ, ਜੱਸੂ ਤੇ ਸ਼ੁਭਦੀਪ। ਹਾਂ ਠੀਕ ਆ।
ਜਸਨੂਰ ਆ, ਜਸਨੂਰ ਆ, ਸ਼ੁਭਦੀਪ, ਇਹ ਦੋਵੇਂ ਸ਼ਰਾਰ
ਜੱਸੂ ਕਿਹੜਾ ਜੇ ਮੈਂ ਤਾਂ ਨਾਂ ਹੀ ਭੁੱਲ ਜਾਣਾ ਆਪਣੇ ਆਪ ਦੇ। ਸ਼ੁਭਦੀਪ ਜੱਸੂ ਉਹ ਕਹਿਣੀ ਕੱਚੇ ਆਪਾਂ ਜਦੋਂ ਪੱਕੇ ਨਾਲ ਲਾਈ ਨਹੀਂ ਇਹਨਾਂ ਦੀ।
ਲਾਈ ਨਹੀਂ ਨਾ ਕਦੇ।
ਹੈ ਕੀ ਨਾਂ ਪੁੱਤਰਾ?
ਸ਼ੁਭਦੀਪ ਸਿੱਧੂ।
ਸ਼ੁਭਦੀਪ ਆ ਸਿੱਧੂ।
ਹਾਂ
ਤੂੰ ਪੁੱਤ ਤੇਰਾ ਨਾਂ ਕੀ ਹੈਗਾ?
ਗੱਭਰੂ
ਜਸਨੂਰ ਸਿੱਧੂ।
ਦਸਲੂਰ ਸਿੱਧੂ
ਤੂੰ ਪੁੱਤ
ਪੁੱਤ ਗੱਭਰੂ ਹੋ ਗਿਆ।
ਸਿੱਧੂ ਦੁਵਦੀ ਸਿੱਧੂ
ਕੀ ਨਾਂ ਹੈਗਾ? ਸ਼ੁਭਦੀਪ ਸਿੱਧੂ।
ਗੱਭਰੂ ਕਿਹੜਾ ਤੁਹਾਡੇ ਦੋਵਾਂ ਚੋਂ?
ਹੈ ਪੁੱਤ ਐ ਨਾ ਕਰੋ ਫਿਰ, ਫਿਰ ਮੈਂ ਅੰਦਰ ਧਾ ਦੂੰ ਹੋ ਕੇ।
ਲੈ ਧਰਦੀ ਐ, ਲੈ ਮੈਂ ਧਰਦਾ, ਲੈ ਧਰਦੀ ਐ ਪੁੱਤ,
ਮੈਂ ਲੈ ਕੇ ਜਾਣਾ ਬੋਹਾ
ਲੈ ਬੰਦ ਕਰਕੇ ਵੇਖੀ ਹੁੰਦਾ ਕਿ ਨਾ।
ਪੁੱਤ, ਠੀਕ ਕਰਾ ਕੇ ਲਿਆਵਾਂਗੇ ਤੇ ਟਾਉਣੀਆਂ ਖਰਾਬ ਹੋ ਰਹੀਆਂ ਨਹੀਂ ਆ। ਫੜਾ ਦੋ ਮੰਮੀ ਨੂੰ
ਛੱਡੀ ਉਹ ਧਰ ਕੇ ਵੇਖੀ ਆ।
ਫਿਰ ਹੁਣ ਸਿਖਾਇਆ ਕਰੂੰ। ਠੀਕ ਆ ਮੈਂ, ਠੀਕ ਆ, ਆਪਾਂ ਠੀਕ ਕਰਾ ਕੇ ਲਿਆਵਾਂ ਫਿਰ ਸਿਖਾਇਆ ਕਰੂੰ। ਤੂੰ ਇੱਕ ਵਾਰ ਨਾ ਕਿਹਾ ਸੀ ਜੱਸੂ। ਜੱਸੂ ਲੱਗ ਗਿਆ ਰੋਣ। ਆਪਾਂ ਹਾਰਮੋਨੀਅਮ ਦੀਆਂ ਟਿਊਨਿੰਗ ਸਹੀ ਕਰਾ ਕੇ ਲਿਆਉਣੀਆਂ ਨੇ ਅੱਜ ਬੋਹਾ ਤੋਂ।
ਸਵਾਦ
ਕੋਈ ਨਾ ਰੋ ਪਾ ਯਾਰ, ਆਪਾਂ ਮੈਂ ਤੈਨੂੰ ਚੀਜ਼ੀ ਵੀ ਲੈ ਕੇ ਦੂੰਗਾ ਬੋਹਾ ਤੋਂ।
ਇਹਨੂੰ ਬੋਹਾ ਲੈ ਜਾ ਨਾਲ, ਇਹਨੂੰ ਬੋਹਾ ਲੈ ਜਾ ਨਾਲ।
ਜੇ ਤੂੰ ਹਿੰਡ ਨਹੀਂ ਕਰ ਦਿੰਦਾ ਨਹੀਂ ਨਾ ਨਾ ਲਿਆ ਵੀ ਜਵਾਕ ਕੀ ਆ, ਦੇਖ ਸ਼ੁਭਦੀਪ ਜਮਾ ਹੀ ਰੋਂਦਾ ਹੈਗਾ। ਲੈ ਹਰਸ਼ ਚਾਹ ਬਣ ਗਈ। ਹਰਸ਼ ਚਾਹ ਲੈ ਕੇ ਆ, ਚਾਹ ਲੈ ਕੇ ਜਾਣਾ ਬੋਹਾ ਮੈਂ।
ਇੱਧਰ
ਹੈਂ।
ਧਰੀ ਪਈ।